ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪੰਜਾਬ 'ਚ ਆਏ ਹੜ੍ਹਾਂ ਨੂੰ ਲੈ ਕੇ ਗੰਭੀਰ ਚਿੰਤਾ ਜ਼ਾਹਰ ਕੀਤੀ ਹੈ। ਉਹਨਾਂ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਹਾ ਹੈ ਕਿ ਜਦੋਂ ਇਸ ਤਰ੍ਹਾਂ ਦੀ ਆਫਤ ਆਉਂਦੀ ਹੈ ਤਾਂ ਹਿਮਾਚਲ ਤੇ ਹੋਰ ਸੂਬਿਆਂ ਦੇ ਡੈਮਾਂ ਦਾ ਪਾਣੀ ਪੰਜਾਬ 'ਚ ਜ਼ਿਆਦਾਤਰ ਮਾਰ ਕਰਦਾ ਹੈ ਅਤੇ ਸੂਬਾ ਸਰਕਾਰ ਰਾਹਤ ਕਾਰਜਾਂ ਦੇ ਵਿੱਚ ਲੱਗੀ ਹੋਈ ਹੈ। ਉਹਨਾਂ ਨੇ ਕਿਹਾ ਹੈ ਕਿ ਹੜ੍ਹਾਂ ਤੋਂ ਬਾਅਦ ਮਹਾਮਾਰੀ ਫੈਲਣ ਦਾ ਖਤਰਾ ਹੈ ਤੇ ਲੋਕਾਂ 'ਚ ਬਿਮਾਰੀਆਂ ਫੈਲ ਰਹੀਆਂ ਨੇ। ਇਸ ਮੌਕੇ ਤੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਉਹ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਸਕਿਨ ਡਿਜ਼ੀਜ਼ਸ ਦੇ ਪੇਸ਼ੈਂਟਸ ਬਹੁਤ ਆਏ ਆ ਜੀ, ਆਈ ਇਨਫੈਕਸ਼ਨਸ ਬਹੁਤ ਆਈਆਂ, ਵਾਇਰਲ ਫੀਵਰ ਬਹੁਤ ਹੋ ਰਿਹਾ ਔਰ ਇਹਦੇ ਵਿੱਚ ਇਹਦੇ ਨਾਲ ਨਾਲ ਜਿਹੜਾ ਹੈਗਾ ਉਹ ਡਾਇਰੀਆ ਦੇ ਕੇਸਸ ਆ ਰਹੇ ਆ। ਸਪੋਰੈਡਿਕ ਹੈ ਜਿਹੜਾ, ਲੇਕਿਨ ਕੋਈ ਇੱਦਾਂ ਨਹੀਂ ਹੈ ਕਿ ਇੱਕ ਜਗ੍ਹਾ ਤੇ ਕੋਈ 10, 20 ਜਾਂ 50 ਕੇਸ ਹੋ ਗਿਆ, ਕਿਤੇ ਇੱਕ ਜਾਂ ਦੋ, ਇੱਕ ਦੋ ਛੁੱਟ-ਪੁੱਟ ਕੇਸਸ ਆ ਰਹੇ ਆ। ਸੋ ਉਹਦੇ ਵਾਸਤੇ ਮੈਡੀਕਲ ਟੀਮਾਂ ਜਿਹੜੀਆਂ ਹੈਗੀਆਂ ਉਹ ਹਰ ਇੱਕ ਪਿੰਡ ਤੱਕ, ਜਿਹੜਾ ਪਿੰਡ ਡੁੱਬਿਆ ਹੋਇਆ ਉੱਥੇ ਤੱਕ ਵੀ, ਜਿੱਥੇ ਤੱਕ ਐਂਬੂਲੈਂਸ ਜਾਂਦੀ ਆ ਉੱਥੇ ਬੇਸ ਹਸਪੀਟਲ ਬਣਾਤੇ ਅਸੀਂ। ਉਸ ਤੋਂ ਅੱਗੇ ਟਰੈਕਟਰ ਦੇ ਉੱਤੇ, ਜੇ ਟਰੈਕਟਰ ਵੀ ਨਹੀਂ ਜਾਂਦਾ ਤਾਂ ਬੋਟ ਦੇ ਉੱਤੇ ਜਾ ਕੇ ਵੀ ਜਿਹੜੇ ਸਾਡੇ ਸਟਾਫ ਹੈ ਔਰ ਆਸ਼ਾ ਵਰਕਰਸ ਘਰ ਘਰ ਜਾ ਕੇ ਕੰਮ ਕਰ ਰਹੀਆਂ। ਇਹਦੇ ਨਾਲ ਨਾਲ ਅਸੀਂ ਹੁਣ ਇੱਕ ਸਪੈਸ਼ਲ ਕੈਂਪੇਨ ਚਲਾਈ ਸੀ, ਜਿਹਦੇ ਵਿੱਚ ਅਸੀਂ ਜਿਹੜੇ ਵਰਸਟ ਅਫੈਕਟਡ ਪਿੰਡ ਸੀਗੇ 2300 ਦੇ ਕਰੀਬ, 2303, ਉਹਨਾਂ ਦੇ ਵਿੱਚ ਅਸੀਂ ਡੋਰ ਟੂ ਡੋਰ ਸਰਵੇ, ਉਹਦੇ ਵਿੱਚ ਜਿਹੜਾ ਹੈਗਾ ਕੱਲੀ ਆਸ਼ਾ ਵਰਕਰ ਹਰ ਘਰ ਦੇ ਵਿੱਚ ਜਾ ਕੇ ਉਹਨਾਂ ਨੂੰ ਕਿੱਟਾਂ ਵੀ ਦਿੱਤੀਆਂ ਔਰ ਫੀਵਰ ਦਾ ਸਰਵੇ, ਡਾਇਰੀਆ ਦਾ ਸਰਵੇ, ਹੋਰ ਕਿਹੜੀਆਂ ਬਿਮਾਰੀਆਂ ਹੈਗੀਆਂ ਔਰ ਉਹਦੇ ਨਾਲ ਨਾਲ ਜਿਹੜੀਆਂ ਮੋਬਾਈਲ ਮੈਡੀਕਲ ਟੀਮਸ, ਤੇ ਉਹਨਾਂ ਨੇ ਤਕਰੀਬਨ ਤਕਰੀਬਨ ਜਿਹੜਾ ਹੈਗਾ 1.5 ਲੱਖ ਤੋਂ ਵੱਧ ਜਿਹੜੇ ਲੋਕਾਂ ਦਾ ਹੁਣ ਤੱਕ ਜਿਹੜਾ ਇਲਾਜ ਕਰ ਚੁੱਕੇ ਆ। ਔਰ ਜਿਹੜੇ ਕੋਈ blood pressure, sugar, heart attack ਦੂਜੇ ਪੇਸ਼ੈਂਟਸ ਆ, ਉਹਨਾਂ ਤੱਕ ਦਵਾਈਆਂ ਉਹਨਾਂ ਦੇ ਘਰਾਂ ਤੱਕ ਪਹੁੰਚਾਈਆਂ ਜਾ ਰਹੀਆਂ। ਕੋਈ ਵੀ ਮੈਡੀਕਲ ਐਮਰਜੈਂਸੀ ਆ, ਉਹਦੇ ਵਾਸਤੇ ਹਰ ਜਿਹੜੀ ਸਾਰੇ ਪੂਰਾ ਟ੍ਰੀਟਮੈਂਟ ਜਿਹੜਾ ਫ੍ਰੀ ਕੀਤਾ ਜਾ ਰਿਹਾ। ਹੁਣ ਅਸੀਂ ਸਪੈਸ਼ਲਿਸਟਾਂ ਦੇ ਕੈਂਪ ਔਰ ਬੈਕਅਪ ਜਿਹੜੀਆਂ ਸਾਡੀਆਂ ਸਰਵਿਸਿਜ਼ ਆ, ਜਿਹਦੇ ਵਿੱਚ ਚਾਹੇ ਕੋਈ ਸਨੇਕ ਬਾਈਟ ਹੋਵੇ, ਡੌਗ ਬਾਈਟ ਹੋਵੇ, ਕੋਈ ਹੋਰ ਮੈਡੀਕਲ ਐਮਰਜੈਂਸੀ ਹੋਵੇ, ਉਹਦੀਆਂ ਮਹਿੰਗੀਆਂ ਤੋਂ ਮਹਿੰਗੀਆਂ ਦਵਾਈਆਂ ਸਾਰੀਆਂ ਸਾਡੇ ਸਾਰੇ ਹਸਪਤਾਲਾਂ ਦੇ ਵਿੱਚ ਮੌਜੂਦ ਹੈ। ਸਾਰਾ ਸਰਕਾਰ ਨੇ ਬੰਦੋਬਸਤ ਕੀਤਾ ਹੋਇਆ। ਅਜੇ ਤੱਕ ਜਿਹੜੇ ਆਪਣੇ, ਜੇ ਮੈਂ 2023 ਦੇ ਹਿਸਾਬ ਨਾਲ ਗੱਲ ਕਰਾਂ ਤਾਂ ਸਾਡੇ ਤਕਰੀਬਨ ਤਕਰੀਬਨ ਜਿਹੜਾ 80% ਤੋਂ ਜ਼ਿਆਦਾ ਰਿਡਕਸ਼ਨ ਹੈਗੀ ਆ ਡੇਂਗੂ ਕੇਸਸ ਦੇ ਵਿੱਚ, ਕਿਉਂਕਿ ਇਹਦਾ 23 ਨਾਲ ਕੰਪੈਰੀਜ਼ਨ, ਕਿਉਂਕਿ 23 'ਚ ਵੀ ਹੜ੍ਹ ਆਏ ਸੀ ਆਪਣੇ, ਇੰਨੇ ਭੈੜੇ ਨਹੀਂ ਸੀ, ਬਟ ਉਦੋਂ ਸਾਡੇ ਡੈਂਗੀ ਦੇ ਬਹੁਤ ਜ਼ਿਆਦਾ ਮਾਰ ਪਈ ਸੀ। ਲੇਕਿਨ ਇਸ ਵਾਰੀ ਡੈਂਗੀ ਵੀ ਕੰਟਰੋਲ 'ਚ ਹੈ, ਡਾਇਰੀਆ ਵੀ ਕੰਟਰੋਲ 'ਚ ਹੈ ਤੇ ਜਿਹੜਾ ਚਿਕਨਗੁਨੀਆ ਹੈਗਾ ਉਹਦੇ 'ਚ ਤਾਂ 91% ਦੇ ਕਰੀਬ, 90% ਤੋਂ ਜ਼ਿਆਦਾ ਰਿਡਕਸ਼ਨ ਹੋਈ ਆ। ਸੋ ਇਹਦੇ ਵਿੱਚ ਜਿਹੜੀਆਂ ਤੁਹਾਡੀਆਂ ਅਕਿਊਟ ਡਾਇਰੀਅਲ ਡਿਜ਼ੀਜ਼ ਆਊਟਬ੍ਰੇਕ ਕਹਿੰਦੇ ਆ, ਉਹ ਵੀ ਸਾਡੀਆਂ ਅੱਧੀਆਂ ਹੋਈਆਂ ਪਿਛਲੀ ਵਾਰੀ ਨਾਲੋਂ। ਸਨੇਕ ਬਾਈਟ ਦੇ ਵਿੱਚ ਵੀ 60% ਕਮੀ ਆਈ ਆ, ਡੈਥਸ ਵਿੱਚ ਕਾਫੀ ਕਮੀ ਆਈ ਆ। ਸੋ ਓਵਰਆਲ ਜਿਹੜਾ ਹੈਗਾ, ਜਿਹੜਾ ਜਿਸ ਤਰ੍ਹਾਂ ਸਿਹਤ ਮਹਿਕਮੇ ਨੇ ਹੋਰ ਬਹੁਤ ਸਾਰੀਆਂ ਐਨਜੀਓਜ਼ ਦੇ ਸਹਿਯੋਗ ਨਾਲ ਲੋਕਾਂ ਨੂੰ ਸਿਹਤ ਸਹੂਲਤਾਂ ਪਹੁੰਚਾਈਆਂ।
ਉਹ ਅਸੀਂ ਉਹਨੂੰ ਮੇਨਟੇਨ ਕਰਾਂਗੇ ਜੀ ਅਗਲੇ 6 ਮਹੀਨੇ ਤੱਕ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਡਾਕਟਰ ਨਵੇਂ ਸੀਗੇ, ਅਸੀਂ ਉਹਦੇ ਚੋਂ ਜਿਹੜੇ 725 ਨੂੰ ਜਿਹੜੇ ਅਪਾਇੰਟਮੈਂਟ ਲੈਟਰ ਦਿੱਤੇ ਸੀ, ਉਹਨਾਂ ਨੂੰ ਦੇਣੇ ਸੀ, ਇਨਫੈਕਟ ਉਹਨਾਂ ਦਾ ਮੈਡੀਕਲ ਹੋਣਾ ਸੀ, ਅਸੀਂ ਕਿਹਾ ਸਿੱਧਾ ਜਾ ਕੇ ਫਲੱਡ ਦੀ ਡਿਊਟੀ ਕਰੋ। 472 ਜੁਆਇਨ ਕਰ ਗਏ ਆ। ਤੁਹਾਡੇ ਫਾਜ਼ਿਲਕਾ ਦੇ ਵਿੱਚ ਡਾਕਟਰ ਆਉਂਦੇ ਨੇ ਸੀ, 34 ਡਾਕਟਰ ਇੱਥੇ ਜੁਆਇਨ ਕਰ ਗਏ ਆ। ਉਹਦੇ ਨਾਲ ਸਾਨੂੰ ਐਮਰਜੈਂਸੀ ਸਰਵਿਸ ਦੇਣ 'ਚ ਫਾਇਦਾ ਹੋ ਰਿਹਾ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਤੁਹਾਡੇ ਵੈਂਟੀਲੇਟਰ ਸਾਰਾ ਕੁਝ ਆ ਗਿਆ ਹੈਗਾ, ਉਹਨਾਂ ਨੂੰ ਟ੍ਰੇਨਿੰਗ ਦੇ ਕੇ ਬੱਚਿਆਂ ਨੂੰ ਉਹ ਵਾਲੀ ਵੀ ਜਿਹੜੀ ਕ੍ਰਿਟੀਕਲ ਕੇਅਰ ਹੈ ਸਰਵਿਸਿਜ਼, ਉਹ ਵੀ ਸ਼ੁਰੂ ਕਰਾਂਗੇ, ਕੈਂਸਰ ਦਾ ਹਸਪੀਟਲ ਵੀ ਸ਼ੁਰੂ ਕਰਾਂਗੇ। ਹੁਣ ਜਿਹੜਾ ਅਗਲਾ ਸਟੈਪ ਹੈ, ਉਹ ਹੈਗਾ ਕਿ ਆਪਾਂ ਜਿਹੜੇ ਬੰਦੇ ਆ, ਜਿਹੜੇ ਪਿੰਡ ਜਿਹੜੇ ਵਰਸਟ ਅਫੈਕਟਡ ਆ, ਕਿਸੇ ਦਾ ਫਸਲ ਤਾਂ ਸਾਰਿਆਂ ਦੀ ਗਈ, ਕਿਸੇ ਦਾ ਖੇਤ ਵੀ ਚਲਾ ਗਿਆ, ਕਿਸੇ ਬੰਦੇ ਦੇ ਪਿੰਡ 'ਚ ਪਾਣੀ ਵੜ ਗਿਆ, ਉਹਦਾ ਘਰ ਡੈਮੇਜ ਹੋ ਗਿਆ ਜਾਂ ਗਿਰ ਗਿਆ। ਔਰ ਕਈਆਂ ਦੇ ਤਾਂ ਵਿਚਾਰਿਆਂ ਦੇ ਅਨਫੋਰਚੂਨੇਟਲੀ ਜਿਹੜੇ ਹੈਗੇ ਆ, ਉਹ 55 ਦੇ ਕਰੀਬ, 60 ਦੇ ਕਰੀਬ ਮੇਲ ਮੈਂਬਰ।